ਕੈਬਨਿਟ ਮੰਤਰੀ Lal Chand Kataruchak ਅਨਾਜ ਮੰਡੀ ਸਰਹਿੰਦ ਦੇ ਵਿਖੇ ਮੰਡੀ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਉੱਥੇ ਹੀ ਇਸ ਮੌਕੇ ਉਹਨਾਂ ਦੇ ਵੱਲੋਂ ਕਿਸਾਨਾਂ ਅਤੇ ਕੰਮ ਕਰ ਰਹੇ ਮਜ਼ਦੂਰਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਨੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ Lal Chand Kataruchak ਨੇ ਕਿਹਾ ਕਿ ਅੱਜ ਉਹ ਅਨਾਜ ਮੰਡੀ ਸਰਹਿੰਦ ਦਾ ਦੌਰਾ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਨੇ। ਉੱਥੇ ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ ਦੇ ਵਿੱਚ ਕਣਕ ਦੀ ਸਟੇਜ ਦਾ ਕਣਕ ਦੀ ਫਸਲ ਦਾ ਸੀਜ਼ਨ ਚੱਲ ਰਿਹਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹੁਕਮ ਹੈ ਕਿ ਸਾਡੀ ਮੰਡੀ ਦੇ ਵਿੱਚ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ।
ਪਾਸ ਕਰ ਚੁੱਕਿਆ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਅੰਦਾਜ਼ਨ ਇੱਕ ਸੌ ਦੋ ਲੱਖ ਐਮਟੀ ਜਿਹੜੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ ਸਤਾਨਵੇਂ ਲੱਖ ਐਮਟੀ ਜਿਹੜੀ ਆ ਉਹ ਸਾਡੀਆਂ ਏਜੰਸੀਆਂ ਖਰੀਦ ਚੁੱਕੀਆਂ। ਸੋ ਪੰਜਾਬ ਦੇ ਕਿਸਾਨ ਦਾ ਜਿਹੜਾ ਬਣਦਾ ਪੈਸਾ ਆ, ਜਿਹੜੀ ਫਸਲ ਦੀ ਖਰੀਦੀ ਗਈ ਹੈ, ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਇਆ ਉਹਨਾਂ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਅਠਾਰਾਂ ਸੌ ਚੌਂਹਠ ਮੰਡੀਆਂ ਜਿਹੜੀਆਂ ਵਰਕਿੰਗ 'ਚ ਨੇ ਪੰਜਾਬ ਦੇ ਅੰਦਰ, ਇਹਨਾਂ ਮੰਡੀਆਂ ਦੇ ਵਿੱਚ ਹੁਣ ਤੱਕ ਸਵਾ ਪੰਜ ਲੱਖ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਇਆ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜੋ ਨਿਰਦੇਸ਼ ਹੈ ਉਹਨਾਂ ਦਾ ਕਿ ਪੰਜਾਬ ਦੀਆਂ ਮੰਡੀਆਂ 'ਚ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਉਹ ਉਹਦੇ ਲਈ ਲਗਾਤਾਰ ਸਾਡਾ ਸਾਰਾ ਸਿਵਲ ਪ੍ਰਸ਼ਾਸਨ, ਅਸੀਂ ਲਗਾਤਾਰ ਉਹਦੇ ਕੰਮ ਕਰ ਰਹੇ ਹਾਂ। ਸੋ ਅੱਜ ਵੀ ਮੇਰੇ ਨਾਲ ਡਿਪਟੀ ਕਮਿਸ਼ਨਰ ਮੈਡਮ ਔਰ ਸਾਡੇ ਡੀਐਫਐਸਸੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਰੇ ਲਗਾਤਾਰ ਇਸ ਗੱਲ ਦੇ ਉੱਤੇ ਜਿਹੜਾ ਪਲ ਪਲ ਨਿਗਾਹ ਰੱਖੀ ਹੈ। ਸੋ ਸਾਨੂੰ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਦੀ ਜਿਹੜੀ ਖੇਤਾਂ 'ਚ ਜਿਹੜੀ ਬੰਪਰ ਫਸਲ ਆਈ ਹੈ ਮੰਡੀਆਂ 'ਚ, ਔਰ ਜਿਹੜਾ ਸਾਡਾ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਹੈ ਕੇਂਦਰੀ ਪੂਲ ਦੇ ਲਈ, ਮੈਨੂੰ ਲੱਗਦਾ ਵੀ ਅਸੀਂ ਉਹ ਟਾਰਗੇਟ ਵੀ ਪੂਰਾ ਕਰਾਂਗੇ ਔਰ ਇਹਦਾ ਕਿਸਾਨ ਨੂੰ ਵੀ ਕਾਫੀ ਵੱਡਾ ਇਸ ਵਾਰ ਫਾਇਦਾ ਹੋਇਆ ਝਾੜ ਵਧਣ ਦੇ ਨਾਲ। ਸੋ ਮੰਡੀਆਂ ਦੇ ਅੰਦਰ ਲਗਾਤਾਰ ਜਿਹੜੀ ਵਿਜ਼ਿਟ ਅਸੀਂ ਕਰ ਰਹੇ ਹਾਂ। ਸੋ ਅੱਜ ਮੈਂ ਮੰਡੀ 'ਚ ਆਇਆ ਔਰ ਬੜੇ ਜਿਹੜੇ ਆ ਉਹ ਬੈਲੈਂਸ ਪ੍ਰਬੰਧ ਮੈਂ ਇੱਥੇ ਦੇਖੇ ਆ। ਮੈਂ ਮਜ਼ਦੂਰਾਂ ਨੂੰ ਵੀ ਮਿਲਿਆ ਤੁਹਾਡੇ ਸਾਹਮਣੇ, ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਪੰਜਾਬ ਦੇ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ ਉਹਨਾਂ ਦਾ ਵੀ ਰੇਟ ਇਸ ਵਾਰ ਰਿਵਾਈਜ਼ ਕਰਕੇ ਦੋ ਰੁਪਏ ਚੌਂਹਠ ਪੈਸੇ ਕੀਤਾ ਤੇ ਦਸ ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਮਜ਼ਦੂਰਾਂ ਨੂੰ ਵੀ ਹੋਣਾ। ਸੋ ਲਗਾਤਾਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਫੈਕਲਟੀਆਂ ਨੇ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਜੋ ਵੀ ਹੈ, ਲਗਾਤਾਰ ਉਹਨਾਂ ਦੇ ਹਿੱਤਾਂ ਨੂੰ ਲਗਾਤਾਰ ਸਰਕਾਰ ਪਹਿਰਾ ਦਿੰਦੀ ਹੈ। ਸੋ ਬੜਾ ਸਮੂਥਲੀ ਜਿਹੜਾ ਸਿਲਸਿਲਾ ਚੱਲ ਰਿਹਾ। ਸੋ ਅੱਜ ਇਸ ਮੰਡੀ ਦੇ ਅੰਦਰ ਵੀ ਮੈਨੂੰ ਤਸੱਲੀ ਹੈ ਕਿ ਬੜੇ ਸ਼ਾਨਦਾਰ ਪ੍ਰਬੰਧ।